ਹਾਂਜੀ। ਜਿਨ ਕੀਤੀ ਸੋ ਮੰਨਣਾ ਕੋ ਸਾਲ ਜਿਵਾ ਹੈ ਸਾਲੀ, ਧਰਮ ਰਾਏ ਹੈ ਦੇਵਤਾ ਲੈ ਗੱਲਾਂ ਕਰੇ ਦਲਾਲੀ।
ਦਲਾਲੀ।
ਹਾਂਜੀ।
ਜਿਹੜਾ ਜਿਹਨੇ ਮੰਨਣਾ ਕੀਤੀ ਹੈ, ਜਿਹਨੇ ਵੀ Gurmat ਨੂੰ ਮੰਨਿਆ, ਸਮਝ ਲਓ ਜਾਂ ਉਪਦੇਸ਼ ਮੰਨਿਆ Guru ਦਾ, ਕੋਈ ਹੋਵੇ, ਹੁਣ ਲਹਿਣੇ ਦੀ ਨਹੀਂ ਗੱਲ ਕਰਦੇ, ਇਹ ਗੱਲ ਜਨਰਲ ਕਰਦੇ ਨੇ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਜਨਰਲ ਗੱਲ ਤੇ ਆ ਗਿਆ ਵੀ Gurbani ਨੂੰ ਮੰਨਣਾ ਕੋਈ ਗੱਲ ਲਹਿਣੇ ਦੀ ਨਹੀਂ ਹੈ।
ਹਾਂਜੀ।
ਜਿਹਨੇ ਵੀ ਮੰਨਣਾ ਕੀਤੀ ਹੈ, ਉਹ ਸਾਲ ਜਿਵਾਏ ਸਾਲੀ, ਸਾਲ ਹੁੰਦਾ ਪੱਕਾ,
ਠੀਕ ਹੈ ਜੀ। ਅੱਛਾ ਜੀ।
ਸਾਲ ਰਸੋਈ ਹੁੰਦੀ ਹੈ, ਪੱਕੀ ਰਸੋਈ, ਪੱਕਾ ਭੋਜਨ,
ਅੱਛਾ ਅੱਛਾ ਜੀ।
ਪੱਕਾ ਕੱਚਾ, ਕੱਚੀ ਬਾਣੀ ਔਰ ਪੱਕੀ ਬਾਣੀ, ਸੱਚੀ ਬਾਣੀ, ਸੱਚੀ ਬਾਣੀ ਨੂੰ ਪੱਕੀ ਬਾਣੀ ਕਹਿੰਦੇ ਨੇ।
ਠੀਕ। ਹਾਂਜੀ।
ਜਿਹੜਾ ਮਹਿਲ ਹੈ ਨਾ, ਉਹ ਵੀ ਪੱਕੇ ਦੀ ਸੈਂਸ ਵਿੱਚ ਹੀ ਆਉਂਦਾ।
ਅੱਛਾ ਜੀ।
Kabir ਕਹਿੰਦਾ ਪਾਕੇ ਸੇ ਦੀ ਖੇਲ,
ਅੱਛਾ ਜੀ।
ਕੱਚੇ ਨਾਲ ਖੇਲ, ਕੱਚਾ ਮਨ ਕੱਚਾ, ਜਿਹੜਾ ਸਰੀਰ ਮਾਇਆ ਨਾਲ ਜੁੜਿਆ ਹੋਇਆ ਕੱਚਾ।
ਅੱਛਾ ਜੀ।
ਜਿੱਥੇ ਗੱਲ ਮਾਇਆ ਦੀ ਹੈ, ਜਿਵੇਂ ਗੁਰਦਾਸ ਦੀਆਂ ਵਾਰਾਂ 'ਚ ਮਾਇਆ ਦਾ ਜ਼ਿਕਰ ਹੈ, ਸ੍ਰਿਸ਼ਟੀ ਹੈ, ਸਭ ਕੱਚੇ ਦੀ ਗੱਲ ਹੈ।
ਹਾਂਜੀ।
ਬਾਹਰਲਾ ਸਰੀਰ ਕੱਚਾ ਹੈ, ਅੰਦਰਲਾ ਸਰੀਰ ਪੱਕਾ ਹੈ।
ਠੀਕ ਹੈ ਜੀ।
ਜਿਹੜਾ ਆਤਮਾ ਦੀ ਗੱਲ ਹੈ ਪੱਕੀ ਹੈ, ਆਤਮਾ ਦਾ ਭੋਜਨ ਪੱਕਾ ਭੋਜਨ ਹੈ,
ਅੱਛਾ ਜੀ।
ਬਾਹਰਲੇ ਸਰੀਰ ਦਾ ਭੋਜਨ ਕੱਚਾ ਭੋਜਨ ਹੈ।
ਠੀਕ ਹੈ ਜੀ।
ਹਾਂ, ਜਿਨ ਕੀਤੀ ਸੋ ਮੰਨਣਾ, ਜਿਹਨੇ Gurmat ਮੰਨੀ ਹੈ
ਹਾਂਜੀ।
ਉਹ ਪੱਕਾ ਭੋਜਨ ਤਿਆਰ ਕਰਦਾ, ਪੱਕਾ ਭੋਜਨ ਛਕਾਉਂਦਾ ਹੋਰ ਲੋਕਾਂ ਨੂੰ, ਜਿਵਾਹੇ ਤੇ ਖਿਲਾਉਂਦਾ,
ਅੱਛਾ ਜੀ।
ਸਾਲੀ ਪੱਕਾ।
ਠੀਕ ਹੈ ਜੀ।
ਉਹਦੀ ਗੱਲ ਸੱਚੀ ਹੁੰਦੀ ਹੈ, ਪੱਕੀ ਹੁੰਦੀ ਹੈ, ਕੱਚੀ ਗੱਲ ਨਹੀਂ ਹੁੰਦੀ ਉਹਦੀ।
ਅੱਛਾ ਜੀ।
ਉਹਨੇ Gurbani ਰਚੀ ਹੈ, ਲੋਕਾਂ ਨੂੰ ਦਿੱਤੀ ਹੈ। ਇਹੀ ਥਾਲ ਬਣੇ ਨਾ,
ਹਾਂਜੀ।
ਇਹ ਥਾਲ, ਥਾਲ ਵਿੱਚ ਤੇਰੀ ਵਸਤੂ ਪਈ ਹੋ, ਤੇਰੇ ਸਾਰਿਆਂ ਲਈ ਇੱਕੋ ਹੀ ਵਸਤੂ ਪਾਈ ਹੈ ਥਾਲ 'ਚ।
ਹਾਂਜੀ।
ਸਤ ਸੰਤੋਖ ਵਿਚਾਰੋ, ਸਤ ਸੰਤੋਖ ਦੀ ਵਿਚਾਰਧਾਰਾ ਹੈ ਜਿਹੜੀ ਹੈਗੀ ਥਾਲ 'ਚ ਪਾਈ ਹੋਈ, ਇਹ ਸਾਲੀ ਹੈ, ਪੱਕੀ ਗੱਲ ਬਾਣੀ ਹੈ, ਕੱਚੀ ਬਾਣੀ ਨਹੀਂ ਹੈ।
ਹਾਂਜੀ। ਹਾਂ।
ਇਹ ਗੱਲ ਕਹਿ ਰਿਹਾ ਜਿਹਨੇ ਵੀ ਮੰਨਣਾ ਕੀਤੀ ਹੈ ਸਾਰੇ ਬੰਦਿਆਂ ਨੇ, ਕਿਉਂਕਿ ਉਦੋਂ ਤੱਕ ਪੰਜਵੇਂ ਆ ਗਏ ਨਾ, ਪਹਿਲਾਂ ਭਗਤ ਨੇ,
ਅੱਛਾ ਜੀ। ਅੱਛਾ ਜੀ।
ਭਗਤ ਵੀ ਆ ਗਏ, ਭੱਟ ਵੀ ਆ ਗਏ, ਸਾਰੇ ਹੀ ਆ ਗਏ ਨਾ।
ਹੂੰ ਹੂੰ।
ਇਹ ਗੱਲ ਲਾਗੂ ਹੋ ਜਾਂਦੀ ਹੈ ਸਿੱਖਾਂ ਤੇ। ਜਿਹੜੇ ਲੋਕ ਕਹਿੰਦੇ ਨੇ ਵੀ ਇਹ ਜੀ ਕੋਈ ਹੋ ਹੀ ਨਹੀਂ ਸਕਦਾ, ਇਹ ਵਾਸਤੇ ਨੂੰ ਪਹੁੰਚ ਹੀ ਨਹੀਂ ਸਕਦਾ,
ਅੱਛਾ ਜੀ।
ਉਹਦੇ ਤੇ ਗੱਲ ਹਿੱਟ ਕਰਦੀ, ਉਹਦੇ ਖਿਲਾਫ ਹੈ। ਉਹ ਲੋਕ ਤਾਂ ਢਹਿੰਦੀਆਂ ਕਰਨ ਵਾਲੇ ਨੇ।
ਇਹਨੇ ਵੀ ਮੰਨਣਾ ਕੀਤੀ ਹੈ, ਤਾਂ ਕਿ ਹੈ ਵੀ ਮੰਨਣਾ ਕੀਤੀ ਹੈ, ਅਸੀਂ Gurbani ਮੰਨੀ ਹੈ।
ਠੀਕ ਹੈ। ਹੂੰ ਹੂੰ।
ਮੰਨ ਕੇ ਸੱਚ ਜੇ ਗੁਰ ਫਰਮਾਇਆ ਉੱਤੇ ਕਹਿ ਕੇ ਤਾਂ ਆਇਆ ਉਹ। ਸੱਚ ਜੇ ਗੁਰ ਫਰਮਾਇਆ ਅੱਗੇ ਤੋਂ ਬੋਲੋ ਹੱਟੀ ਹੈ।
ਠੀਕ ਹੈ। ਹਾਂਜੀ।
ਹੈਲੋ,
ਹਾਂਜੀ।
ਸੱਚ ਤੇ ਤੋਂ ਫਿਰ ਖੜਕਣਾ ਨਹੀਂ, ਸੱਚ ਤੇ ਖੜਨਾ ਪਹਿਰਾ ਦੇਣਾ,
ਅੱਛਾ ਜੀ।
ਇਹ ਕਹਿ ਰਹੇ। ਹਾਂਜੀ, ਉਹ ਸਾਲ ਜਵਾਹੇ।
ਸੋ ਜਿਨ ਸਾਲੀ, ਸੋ ਜਿਨ ਕੀਤੀ ਸੋ ਮੰਨਣਾ।
ਹਾਂਜੀ,
ਕੀ ਕੀਤੀ ਦਾ ਮਤਲਬ ਸਿਫਤ ਨਹੀਂ ਹੈ ਪਹਿਲਾਂ ਹੁੰਦਾ ਕਿ ਜਿਨ ਕੀਤੀ ਸੋ ਮੰਨਣਾ, ਇਹਦਾ ਤਾਂ ਆਪਾਂ ਹੋਰ।
ਨਹੀਂ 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 ਨਹੀਂ, ਮੰਨਣਾ ਕੀਤੀ, ਮੰਨਣਾ ਕੀਤੀ,
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਿਹਨੇ ਮੰਨਣਾ ਕੀਤੀ
ਤੋ ਕੋ ਸਾਲ ਦਾ ਮਤਲਬ ਵੀ ਉਹ ਪੱਕੇ ਹੈ?
ਤੇ ਬਾਣੀ ਨਹੀਂ, ਉਹ ਪੱਕੀ ਗੱਲ ਕਹਿੰਦਾ, ਪੱਕਾ ਭੋਜਨ ਉਹ ਅੱਗੇ ਆ ਗਿਆ ਨਾ ਲੰਗਰ, ਪਹਿਲਾਂ ਲੰਗਰ ਨਹੀਂ ਹੈ,
ਹਾਂਜੀ। ਹਾਂਜੀ ਹਾਂਜੀ।
ਗੱਲ ਹੈ, ਉਸੇ ਦੀ ਗੱਲ ਹੈ।
ਅੱਛਾ ਜੀ।
ਜਿਹੜਾ ਲੰਗਰ ਲੰਗਰ ਚਲੇ ਕੋਲ ਸ਼ਬਦ ਹੈ, ਉਹਦੇ ਨਾਲ ਹੀ ਅਟੈਚ ਹੈ ਇਹ ਗੱਲ।
ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ,
ਤੇ ਧਰਮ ਰਾਏ ਹੈ ਦੇਵਤਾ, ਲੈ ਗੱਲਾਂ ਕਰੇ ਦਲਾਲੀ।
ਜਿਹੜਾ ਭੋਜਨ ਪੱਕਿਆ ਹੁੰਦਾ ਨਾ ਘਿਓ ਦੇ ਵਿੱਚ, ਤੱਤ ਵਿੱਚ, ਤੱਤ ਹੁੰਦਾ ਘਿਓ,
ਹਾਂਜੀ। ਹਾਂਜੀ।
ਪੂਰੀਆਂ ਵਗੈਰਾ, ਉਹਨੂੰ ਇਹ ਪੱਕੀ ਰਸੋਈ ਕਹਿੰਦੇ ਨੇ, ਸਾਲ ਰਸੋਈ।
ਅੱਛਾ ਜੀ।
ਜਿਹੜੇ ਉਹ ਰੋਟੀ ਆਪਾਂ ਪਕਾਉਂਦੇ ਉਹਨੂੰ ਕੱਚੀ ਮੰਨਦੇ ਨੇ ਇਹ ਹਿੰਦੂ ਪਾਸੇ ਚ।
ਅੱਛਾ ਅੱਛਾ ਜੀ।
ਹਾਂ, ਸਾਲ ਰਸੋਈ।
ਤਾਂ ਹੀ ਫਿਰ ਕਹਿੰਦੇ ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ।
ਹਾਂਜੀ,
ਤਾਂ ਹੀ ਕਿਹਾ ਹੈ ਵੀ ਜੇ ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ।
ਹਾਂ ਹਾਂ ਹਾਂ, ਬਸ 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 ਬਸ, ਉਹ ਗੱਲ ਹੈ।
ਅੱਛਾ ਜੀ।
ਹਾਂ, ਇਹ ਉਹ ਤਾਂ ਆਪਾਂ ਲਾ ਲਈ ਮਾਇਆ ਵਾਲੀ ਗੱਲ,
ਹਾਂਜੀ।
ਇਹਦੇ ਵਿੱਚ ਤੱਤ ਗਿਆਨ ਜਿਹੜੀ ਗੱਲ ਚੋਂ ਪੱਕੀ ਹੈ,
ਅੱਛਾ ਜੀ।
ਤੱਤ ਪਾਇਆ ਹੋਇਆ ਨਾ।
ਠੀਕ ਹੈ ਜੀ।
ਐਸੇ ਗਲੋਬੋ ਜੈਸੇ ਤੱਤ ਲਜਾਈ ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ।
ਠੀਕ ਹੈ ਜੀ।
ਤੇ ਬਣਿਆ ਹੋਇਆ ਹੀ ਸਾਰੀ ਬਾਣੀ ਜਿਹੜੀ ਹੈ Gurbani ਉਚਾਰਨ ਕੀਤੀ ਹੈ। ਕਹਿੰਦੇ ਪ੍ਰਥਮ ਮਾਖਣ ਪਾਛੈ ਦੂਧ,
ਅੱਛਾ ਜੀ।
ਉਹਨਾਂ ਨੂੰ ਤਾਂ ਮੱਖਣ ਮਿਲਿਆ ਹੈ। ਜਿਹੜੀ ਕੰਨਾਂ ਤੋਂ ਸੁਣਨ ਵਾਲੀ ਬਾਣੀ ਹੈ ਨਾ, ਧੋਤੀ ਬਾਣੀ ਮੱਖਣ ਦੇ ਰੂਪ ਚ ਮਿਲੀ ਹੈ।
ਅੱਛਾ ਜੀ।
ਉਹਨਾਂ ਨੇ ਆ ਉਚਾਰਨ ਕਰਕੇ ਮਾਇਆ ਬਣਾ ਕੇ ਤੇ ਫਿਰ ਇਹਦਾ ਦੁੱਧ ਬਣਾਇਆ।
ਠੀਕ ਹੈ ਜੀ।
ਤੇ Gurbani ਦਾ ਦੁੱਧ ਹੈ,
ਹਾਂਜੀ।
ਤੇ ਜਾਗ ਲੱਗ ਜਾਂਦਾ ਫਿਰ ਦਹੀਂ ਬਣ ਜਾਂਦਾ।
ਠੀਕ ਹੈ ਜੀ। ਜਿਨ ਕੀਤੀ ਸੋ ਮੰਨਣਾ ਕੋ ਸਾਲ, ਉਹ ਪੱਕਾ ਭੋਜਨ ਛਕ ਰਹੇ ਹੈ ਤੇ ਬਾਕੀਆਂ ਨੂੰ ਵੀ ਫਿਰ ਪੱਕਾ ਹੀ ਵਰਤਾ ਰਹੇ ਹੈ।
ਛਕ ਹੈ ਛਕਾ ਰਹੇ ਨੇ, ਦੇ ਰਹੇ ਨੇ।
ਅੱਛਾ, ਕੋ ਸਾਲ ਜਿਵਾਹੇ ਸਾਲੀ।
ਜਿਵਾਹੇ ਦੂਜੇ ਨੂੰ ਦੂਜੇ ਨੂੰ ਖਿਲਾਉਣਾ ਹੁੰਦਾ ਜਵਾਬ।
ਠੀਕ ਹੈ ਜੀ। ਤੇ ਕੋ ਸਾਲ ਦਾ ਮਤਲਬ ਕੀ ਬਣਿਆ? ਜਿਨ ਕੀਤੀ ਸੋ ਮੰਨਣਾ, ਫਿਰ ਇੱਥੇ ਰੁਕਾਂਗੇ, ਕੋ ਸਾਲ ਜਿਵਾਹੇ ਸਾਲੀ।
ਉਹ ਕੋ ਕੋਈ ਐਸਾ ਕੋਈ ਬੰਦਾ ਵਿਰਲਾ ਹੀ ਹੁੰਦਾ, ਪਰ
ਅੱਛਾ ਜੀ।
ਕੋਈ ਬਿਰਲਾ ਜਿਹੜਾ ਮੰਨ ਲੈਂਦਾ, ਫਿਰ ਉਹ ਸਾਲ ਜਵਾਏ ਸਾਲੀ ਦੂਜਿਆਂ ਨੂੰ ਪੱਕਾ ਭੋਜਨ ਛਕਾਉਂਦਾ, ਉਹ ਪੱਕੀ ਗੱਲ, ਸੱਚੀ ਬਾਣੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਸੱਚਾ ਉਪਦੇਸ਼ ਦਿੰਦਾ ਉਹ ਜਵਾਹੇ ਸਾਲੀ, ਉਹੀ ਲੰਗਰ ਚਲਾਉਂਦਾ ਕਹਿੰਦੇ।
ਅੱਛਾ ਜੀ,
ਲੰਗਰ ਉਹੀ ਚਲਾ ਸਕਦਾ, ਉਹੀ ਉਸੇ ਲੰਗਰ ਦੀ ਗੱਲ ਕਰਦੇ ਹਾਂ ਅਸੀਂ, ਜਵਾਹੇ ਸਾਲੀ।
ਅੱਛਾ ਜੀ, ਠੀਕ ਹੈ। ਤੇ ਧਰਮ ਰਾਏ ਹੈ ਦੇਵਤਾ, ਲੈ ਗੱਲਾਂ ਕਰੇ ਦਲਾਲੀ।
ਧਰਮ ਰਾਏ ਜਿਹੜਾ ਅੰਦਰ ਹੈ, ਸਤਿਗੁਰ ਹੈ, ਜਿਹੜਾ ਧਰਮ ਰਾਏ ਦਾ ਦੇਵਤਾ ਹੈ। ਦੇਵਤਾ ਦਿੰਦਾ ਹੀ ਦਿੰਦਾ, ਲੈਂਦਾ ਨਹੀਂ ਕੁਛ।
ਅੱਛਾ ਜੀ,
ਇਹ ਗੱਲਾਂ ਲੈ ਕੇ ਦਲਾਲੀ ਕਰਦਾ। ਦਲਾਲੀ ਕੀ ਕਰਦਾ? ਸੱਚਖੰਡ ਤੇ ਗੱਲ ਲੈ ਲੈਂਦਾ, ਤਸਕਰ ਵੀ ਲਿਖਿਆ ਤਾਂ ਹੀ ਇਹ ਤੂੰ ਕੀ ਕਹਿੰਦਾ ਮੈਂ ਤਸਕਰ ਹਾਂ।
ਅੱਛਾ ਅੱਛਾ ਜੀ,
ਗੱਲਾਂ ਸੱਚਖੰਡ ਦੀਆਂ ਨੇ, ਇੱਥੇ ਆ ਕੇ ਸਾਨੂੰ ਸਿੱਧਾ ਸਾਡੀ ਸੱਚਖੰਡ ਦੇ ਜਨਤਾ ਦੇ ਵਿੱਚੋਂ ਦਲਾਲ ਹੈ।
ਅੱਛਾ ਜੀ,
ਉਹ ਜਨਤਾ ਨੂੰ ਸੱਚਖੰਡ ਦਾ ਉਪਦੇਸ਼ ਦਿੰਦਾ, ਬਾਣੀ ਜਨਤਾ ਵਾਸਤੇ ਹੀ ਆਈ ਹੈ, ਲੋਕਾਂ ਵਾਸਤੇ ਆਈ ਹੈ।
ਅੱਛਾ ਜੀ,
ਉਹ ਗਾਂਹ ਪਹੁੰਚਾਉਂਦਾ, ਉਹਨਾਂ ਦੇ ਨਾਲ ਤਾਲਮੇਲ ਕਰਾਉਂਦਾ, ਔਰ ਉਹਨੂੰ ਦਲਾਲੀ ਵੀ ਮਿਲਦੀ ਹੈ, ਉਹਨੂੰ ਵੀ ਖਾਣ ਨੂੰ ਮਿਲਦਾ ਵਿੱਚੋਂ।
ਠੀਕ ਹੈ ਜੀ। ਇਹ ਧਰਮ ਰਾਏ ਨੂੰ ਇੱਥੇ ਸਤਿਗੁਰ ਕਹਾਂਗੇ?
ਧੰਨਵਾਦ। ਹਾਂ ਹਾਂ, ਅੰਤਰਾਤਮਾ ਜਿਹੜੀ ਹੈ, ਜਿਹੜਾ ਚਿੱਤ ਹੈ, ਉਹ ਦਲਾਲੀ ਹੈ। ਗੁਰ ਕੀ ਬਾਣੀ ਜਿਹਨੂੰ Gurbani ਨਾ ਹੈ,
ਹਾਂਜੀ।
Gurbani ਨੂੰ ਇਹ ਜਿਹੜਾ ਗੁਰ ਹੈ, ਸਤਿਗੁਰ ਹੈ, ਉਸੇ ਨੂੰ ਕਿਹਾ ਹੋਇਆ ਧਰਮ ਹੈ।
ਅੱਛਾ ਜੀ,
ਉਹ ਦੇਵਤਾ ਹੈ, ਉਹ ਤਾਂ ਉਹਦੇ ਉਹਦੀ ਬਾਣੀ ਨਹੀਂ ਹੈਗੀ।
ਠੀਕ ਹੈ ਜੀ।
ਬਾਣੀ ਤਾਂ ਕਿਤੋਂ ਇਹ ਸਾਲ ਜਵਾਏ ਜਿਹੜੀ ਉਹ ਖਿਲਾ ਰਿਹਾ, ਉਹ ਤਾਂ ਕਿਤੋਂ ਹੋਰ ਆਉਂਦੀ ਹੈ।
ਅੱਛਾ ਜੀ, ਹਾਂਜੀ,
ਇਹ ਪੱਕਾ ਭੋਜਨ ਉਹ ਨਹੀਂ ਬਣਾ ਰਿਹਾ ਵਿਚਾਰਾ, ਉਹਦਾ ਕੁਝ ਨਹੀਂ ਹੈਗਾ। ਤੇ ਵੇਖੇ ਕਿ ਹੱਥ ਕੁਛ ਨਹੀਂ,
ਹਾਂ ਹਾਂ,
ਉਹ ਤਾਂ ਸਮੁੰਦਰ ਤੋਂ ਪਾਣੀ ਲਿਆਉਂਦਾ ਤੇ ਛਿੜਕ ਦਿੰਦਾ ਲਿਆ ਕੇ।
ਠੀਕ ਹੈ ਜੀ,
ਇਹ ਨਾ ਮੰਨ ਲਿਓ ਵੀ ਸਤਿਗੁਰ ਆਪ ਕਿਤੋਂ ਤਿਆਰ ਕਰਕੇ ਆਪਣੇ ਕੋਲੋਂ ਕੋਈ ਉਹਦੇ ਕੋਲੇ ਕੋਈ ਗੱਲ ਹੈ ਚੀਜ਼, ਉਹਦਾ ਕੋਲ ਕੁਛ ਨਹੀਂ, ਉਹ ਤਾਂ ਗੱਲਾਂ ਲੈਂਦਾ, ਇੱਧਰੋਂ ਦਲਾਲੀ ਕਰਦਾ, ਉਹਨੂੰ ਵੀ ਵਿੱਚ ਛਕਣ ਨੂੰ ਮਿਲਦਾ।
ਠੀਕ ਹੈ, ਠੀਕ ਹੈ ਜੀ।
ਹਾਂ, ਜਿੰਨਾ ਗਿਆਨ ਵੰਡਦਾ ਓਨਾ ਵੱਧਦਾ ਨਾ, ਲਿਖਿਆ ਬਾਣੀ 'ਚ।
ਹਾਂਜੀ ਹਾਂਜੀ, ਬਹੁਤ ਵੱਧਦੋ ਜਾਈ ਤੋਟ ਨਾ।
ਆਪ ਇਹ ਕਰਦਾ ਹੁੰਦਾ ਤੇ ਉਹਦੇ ਕੋਲ ਵੱਧਦਾ,
ਅੱਛਾ ਜੀ,
ਉਹ ਦਲਾਲੀ ਹੈ ਉਹਨੂੰ।
ਅੱਛਾ ਜੀ। ਸਤਿਗੁਰ ਆ
ਇਹ ਬਹੁਤ ਹੀ Gurbani ਹੈ ਕਿ ਸਾਰੀ Gurbani ਦੀ ਸਮਝ ਹੋਵੇ ਤਾਂ ਇਹ ਸੱਤੇ ਬਲਵੰਡ ਦੀ ਵਾਰ ਦਾ ਜਿਹੜੀ ਸਮਝ ਆਉਂਦੀ ਹੈ।
ਹਾਂਜੀ, ਕਿਉਂਕਿ ਇਸ ਤਰ੍ਹਾਂ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਅਰਥ ਹੋਏ ਨਹੀਂ ਅੱਜ ਤੱਕ, ਉਹ ਕੁਝ ਹੋਰ ਹੀ ਅਰਥ ਕੀਤੇ ਹੋਏ ਆ ਸਭ ਨੇ।
ਸਾਰੀ ਬਾਣੀ ਦਾ ਇਹੀ ਹਾਲ ਹੈ। ਉੱਤੋਂ ਆਇਆ ਨਾ, ਉਹਨਾਂ ਨੇ ਸਾਰੀ ਬਾਣੀ ਦੇ ਉਹੋ ਜਿਹੇ ਕੀਤੇ ਨੇ ਅਰਥ, ਉਹਨਾਂ ਦਾ ਕੀ ਕਸੂਰ ਆਪਾਂ ਕਹਿ ਸਕਦੇ ਹਾਂ।
ਠੀਕ ਹੈ ਜੀ,
ਜਿਹੜੀ ਉਹਨਾਂ ਦੀ ਅਵਸਥਾ ਤੇਜ਼ ਸੀ, ਉਹ ਜਿਹੇ ਅਰਥ ਕਰਤੇ ਉਹਨਾਂ ਨੇ।
ਠੀਕ ਹੈ ਜੀ। ਅੱਛਾ ਜੀ, ਹਾਂਜੀ,
ਜਾਣ ਕੇ ਤਾਂ ਨਹੀਂ ਕੀਤੇ, ਕਿਤੇ ਕਿਤੇ ਜਾਣ ਕੇ ਪੰਡਤ ਨੇ।
ਠੀਕ ਹੈ ਜੀ। ਤੇ ਸਤ ਸਤਿਗੁਰ ਆਖੈ ਸੱਚਾ ਕਰੇ ਸਾ ਬਾਤ ਹੋਵੈ ਦਰਹਾਲੀ।
ਆ ਦੇਖੋ, ਸਤਿਗੁਰ ਆਖੇ, ਸਤਿਗੁਰ ਤਾਂ ਬੋਲਦਾ ਬੋਲਦਾ ਹੀ ਹੈ, ਆਖਦਾ ਹੀ ਹੈ।
ਹਾਂਜੀ। ਹਾਂ ਹਾਂ। ਅੱਛਾ ਜੀ।
ਸੱਚਾ ਕਰੇ, ਕਰਨ ਵਾਲਾ ਤਾਂ ਪਰਮੇਸ਼ਰ ਹੈ।
ਠੀਕ ਹੈ ਜੀ।
ਹੁਕਮ ਤਾਂ ਉਸੇ ਦਾ ਚੱਲਦਾ। ਮੈਂ ਕਹਿਆ ਸਭ ਹੁਕਮ ਹੈ ਵੀ ਉਹ ਜੋ ਹੁਕਮ ਕਰਦਾ ਉਹ ਤਾਂ ਉਹ ਬੋਲਦਾ।
ਠੀਕ ਹੈ ਜੀ। ਹਾਂ ਹਾਂ।
ਹੁਕਮ ਉਹ ਕਰਦਾ ਵੀ ਆਹ ਬੋਲ, ਬੁਲਾਇਆ ਉਹ ਬੁਲਾਉਂਦਾ, ਇਹ ਬੋਲਦਾ।
ਠੀਕ ਹੈ ਜੀ।
ਸਤਿਗੁਰ ਤਾਂ ਆਖਦਾ ਬਸ।
ਹਾਂ ਹਾਂ।
ਸਤਿਗੁਰ ਇਹਦੇ ਵਿੱਚ ਵੀ ਹੈ ਨਾ, ਸਤਿਗੁਰ ਤੇ ਖਾਲੀ ਕੋਈ ਨਹੀਂ। ਜਿਹੜਾ ਹੁਣ Gurbani ਚੱਲਦਾ ਸਤਿਗੁਰ ਤਾਂ ਹੈ ਉਹ।
ਹਾਂਜੀ। ਠੀਕ ਹੈ ਜੀ।
ਸਾਰੀ Gurbani ਬਰਾਬਰ ਆ ਗਈ ਹੁਣ। ਤੇ ਸਤਿਗੁਰ ਨਾਨਕੇ ਦਾ ਨਹੀਂ ਹੈ, ਸਾਰੇ ਸਤਿਗੁਰ ਨੇ ਜਿਹਨਾਂ ਦੀ ਬਾਣੀ ਹੈ।
ਹਾਂਜੀ।
ਇਹ ਸਾਡਾ ਦ੍ਰਿਸ਼ਟੀਕੋਣ ਹੈ ਸਿੱਖਾਂ ਦਾ।
ਠੀਕ ਹੈ ਜੀ। ਹਾਂ ਹਾਂਜੀ।
ਇਹ ਦ੍ਰਿਸ਼ਟੀਕੋਣ ਨੇ ਅਸੀਂ ਮੰਨ ਲਏ ਕਿ ਅਸੀਂ ਸੱਤੇ ਬ੍ਰਹਮੰਡ ਨੂੰ ਮਰਾਸੀ ਸਮਝੀ ਜਾਂਦੇ ਹਾਂ।
ਠੀਕ ਹੈ ਜੀ। ਅੱਛਾ।
ਠੀਕ ਹੈ, ਮਰਾਸੀ ਸੀਗਾ ਉਹ,
ਹਾਂਜੀ। ਪਰ ਇੱਥੇ ਤਾਂ ਗੁਰਮੁਖ ਵਾਲੀ ਗੱਲ ਹੈ।
ਜਦੋਂ ਵੀ ਸਰੀਰ ਕਰਕੇ ਸੀ, ਪਰ ਆਤਮਾ ਤਾਂ ਦੇਖੋ ਕਿੱਥੇ ਬੋਲਦਾ ਉਹ।
ਹਾਂਜੀ। ਸੋ ਸਤਿਗੁਰ ਆਖੈ ਸੱਚਾ ਕਰੇ ਸਾ ਬਾਤ ਹੋਵੈ ਦਰਹਾਲੀ।
ਹਾਂਜੀ, ਉਹ ਗੱਲ ਜਿਹੜੀ ਕਹਿੰਦਾ ਸਤਿਗੁਰ, ਉਹ ਹੁਕਮ ਹੁਕਮ ਦਾ ਪਰਮੇਸ਼ਰ ਹੈ,
ਹਾਂਜੀ।
ਹੁਕਮ ਪਰਮੇਸ਼ਰ ਕਰਦਾ, ਸਤਿਗੁਰ ਬੋਲਦਾ। ਉਹ ਗੱਲ ਇੱਕ ਮਿੰਟ ਦੇ ਵਿੱਚ ਉਹ ਗੱਲ ਪ੍ਰੈਕਟੀਕਲ ਆ ਜਾਂਦੀ ਹੈ। ਉਹ ਵਰਤ ਜਾਂਦਾ, ਉਹ ਭਾਣਾ ਵਰਤ ਜਾਂਦਾ ਜਿਹੜਾ ਉੱਥੋਂ ਹੁਕਮ ਹੁੰਦਾ।
ਠੀਕ ਹੈ ਜੀ।
ਸਾਰਾ ਹਾਲੀ
ਹਾਂਜੀ ਇੱਕ।
ਜਾਣੀ ਸਤਿਗੁਰ, ਜਿਹੜਾ ਸਤਿਗੁਰ ਬੋਲਦਾ ਕੀ ਹੈ, ਹਰ ਦਰਗਾਹ ਕੀਆਂ ਬਾਤਾਂ Nanak ਆਖ ਸੁਣਾਵੇ।
ਹਾਂਜੀ। ਹਾਂਜੀ।
ਇਹ ਗੱਲ ਦੀ ਇਹ ਗੱਲ ਦੀ ਵਿਆਖਿਆ ਇਸ ਤਰੀਕੇ ਨਾਲ ਕਹੀ ਹੈ ਇਹ ਗੱਲ।
ਅੱਛਾ ਜੀ।
ਜੋ ਉਸ ਵੇਲੇ ਸਤਿਗੁਰ ਦੇ ਦੁਆਰੇ ਤੇ ਬੀਤ ਰਿਹਾ, ਉਹੀ ਗੱਲ ਤਾਂ ਨਾ ਪਰਮੇਸ਼ਰ ਦੇ ਦੁਆਰੇ ਤੇ ਬੀਤ ਰਿਹਾ, ਉਹੀ ਗੱਲ ਤਾਂ ਸਤਿਗੁਰ ਕਹਿ ਰਿਹਾ ਹੈ। ਆਹ ਹੈ ਮਤਲਬ
ਠੀਕ ਹੈ ਜੀ।
ਜੋ ਸਤਿਗੁਰ ਜੋ ਪਰਮੇਸ਼ਰ ਦੇ ਦੁਆਰੇ ਤੇ ਹੁਕਮ ਹੋ ਰਿਹਾ ਹੈ, ਕਰ ਰਿਹਾ ਉਹ ਹੁਕਮ ਉੱਥੋਂ, ਉਹੀ ਤਾਂ ਦੱਸ ਰਿਹਾ ਸਤਿਗੁਰ। ਸਤਿਗੁਰ ਵਿਚਾਰਾ ਕੀ ਕਹਿ ਰਿਹਾ ਹੋਰ ਆਪਣੇ ਕੋਲੋਂ?
ਠੀਕ ਹੈ ਜੀ।
ਹਰ ਹਾਲ ਹਾਲ ਵਿੱਚ ਉਸ ਹਾਲ ਹੁੰਦਾ ਸਭ ਪ੍ਰੈਜ਼ੈਂਟ
ਹਾਂਜੀ।
ਹਾਲ ਕਹਿੰਦੇ ਪ੍ਰੈਜ਼ੈਂਟ ਨੂੰ।
ਠੀਕ ਹੈ ਜੀ।
ਉਸ ਸਮੇਂ ਜੋ ਵਰਤ ਰਿਹਾ ਹੁੰਦਾ ਹੈ ਸੱਚਖੰਡ ਉਹੀ ਗੱਲ ਦੱਸ ਰਿਹਾ ਹੁੰਦਾ
ਠੀਕ ਹੈ ਜੀ।
ਜਿਹੜਾ ਸਤਿਗੁਰ, ਉਹ ਆਪਣੇ ਕੋਲੋਂ ਕੁਝ ਨਹੀਂ ਕਹਿਣਾ ਹੁੰਦਾ, ਉਹ ਤਾਂ ਬੁਲਾਇਆ ਬੋਲਦਾ।
ਠੀਕ ਹੈ ਜੀ। ਗੁਰ ਅੰਗਦ ਦੀ ਦੋਹੀ ਫਿਰੀ।
ਮੈਂ ਕਹਿਆ ਸਭ ਮੈਂ ਕਹਿਆ ਸਭ ਹੁਕਮ ਹੋ ਜੀਓ, ਜੋ ਮੈਂ ਕਿਹਾ ਹੁਕਮ ਹੈ।
ਠੀਕ ਹੈ ਜੀ।
ਹੁਕਮ ਦਾ ਮੈਂ ਉਹਦੇ ਹਰ ਦਰਗਾਹ ਦੀਆਂ ਬਾਤਾਂ Nanak ਆਖ ਸੁਣਾਵੇ।
ਠੀਕ ਹੈ ਜੀ, ਸਮਝ ਆ ਗਈ।
ਇਹ ਦੋਹਾਂ ਪੰਕਤੀਆਂ ਦੇ ਵਿੱਚ ਇਹ ਦੋਹਾਂ ਪੰਕਤੀਆਂ ਦੀ ਦਾ ਹੀ ਲੱਥਾ ਉਹਨੇ ਕੀਤਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ,
ਗੁਰ ਅੰਗਦ ਦੀ ਦੋਹੀ ਫਿਰੀ ਸੱਚ ਕਰਤੈ ਬੰਦ ਬਹਾਲੀ।
ਬਸ ਇਸ ਕਰਕੇ ਜਿਹੜੀ ਗੁਰ ਅੰਗਦ ਸੀ ਜਿਹੜਾ, ਉਹਦੀ ਮਤਲਬ ਹੈ ਦੋਹੀ ਫਿਰੀ ਸਭ ਵਿੱਚ ਪ੍ਰਗਟ ਹੋ ਗਿਆ ਵੀ ਅੰਗਦ ਵਾਕਈ ਇਸ ਅਵਸਥਾ ਨੂੰ ਪਹੁੰਚ ਗਿਆ। ਗੱਲ ਪ੍ਰਗਟ ਹੋ ਗਈ ਸਭ ਦੇ ਸਾਹਮਣੇ, ਮੰਨ ਲਈ ਜਾਣੀ ਗੱਲ ਸਭ ਨੇ ਮੰਨ ਲਈ।
ਸੱਚ ਕਰਤੈ, ਠੀਕ ਹੈ ਜੀ। ਗੁਰੂ ਅੰਗਦ ਦੀ ਦੋਹੀ ਫਿਰੀ ਇਹ ਮੰਨ ਲਿਆ, ਸੱਚ ਕਰਤੈ ਬੰਦ ਬਹਾਲੀ।
ਅੱਜ ਸੱਚ ਕਰਤੇ ਨੇ ਉਹਦੀ ਸੁਰਤ ਬੰਨ ਕੇ ਬਿਠਾ ਦਿੱਤੀ, ਇੱਕ ਤੋਂ ਉਹਦਾ ਮਨ ਬੰਨ ਕੇ ਬਿਠਾ ਦਿੱਤਾ।
ਠੀਕ ਹੈ ਜੀ, ਇਸੇ ਕਰਕੇ ਉਹਨਾਂ ਦੀ ਵਡਿਆਈ ਹੈ।
ਇਹ ਕਰਕੇ ਬੜੀ ਹੈ।
ਠੀਕ ਹੈ ਜੀ,
ਉਹਨਾਂ ਦੀ ਸੁਰਤ ਐਨ ਬੰਨ ਕੇ ਬਿਠਾ ਦਿੱਤੀ, ਗਿਆਨ ਕਾ ਬੱਧਾ ਮਨ ਹੈ।
ਠੀਕ ਹੈ ਜੀ।
ਹਾਂਜੀ,
Nanak ਕਾਇਆ ਪਲਟ ਕਰ ਮਲ ਤਖਤ ਬੈਠਾ ਸਹਿ ਡਾਲੀ।
ਬਸ ਉਹੀ ਦੇਖੋ ਹੁਣ Nanak ਦੀ ਗੱਲ ਹੈ, ਇਹ Nanak ਹੈ ਇਹ ਹੁਣ
ਠੀਕ ਹੈ ਜੀ।
ਉਹ ਜਿਹੜਾ ਇੱਕ ਐਸ ਅਵਸਥਾ ਦਾ ਜਿਹੜਾ ਇੱਕ ਹੋਇਆ ਨਾ, ਐਸ ਅਵਸਥਾ 'ਚ ਪਹੁੰਚ ਗਿਆ, ਉਹ ਸਾਰੇ Nanak ਨੇ।
ਅੱਛਾ ਜੀ,
ਗੱਲ ਇਹ ਹੈ, Nanak ਐਡਜੈਕਟਿਵ ਵਰਤਿਆ ਇੱਥੇ, Nanak ਨਾਉਨ ਨਹੀਂ ਹੈਗਾ ਹੁਣ ਇਹ।
ਅੱਛਾ ਜੀ।
ਇਹ Nanak ਸ਼ਬਦ ਐਡਜੈਕਟਿਵ ਵਰਤਿਆ ਹੋਇਆ ਆਤਮਾ ਵਾਸਤੇ।
ਹਾਂ ਹਾਂ,
ਨਾ ਅਨੇਕ ਜੈਸਾ ਔਰ ਕੋਈ ਨਹੀਂ, ਇੱਕ ਵਰਗਾ ਹੋਰ ਕੋਈ ਨਹੀਂ ਹੁੰਦਾ।
ਹਾਂਜੀ।
ਇੱਕ ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ।
ਹੂੰ ਹੂੰ, ਠੀਕ ਹੈ ਜੀ,
Nanak ਦਾ ਮਤਲਬ ਇਹ ਹੈ ਜੈਸਾ ਤੂੰ ਤੈਸਾ ਤੂੰ ਹੀ।
ਠੀਕ ਹੈ ਜੀ।
ਸ਼ਬਦ ਅਰਥ ਅਰਥ Nanak ਦਾ ਨਾ ਅਨੇਕ, ਜੈਸੇ ਅਨੇਕ ਨਹੀਂ ਹੁੰਦੇ, ਏਕ ਹੀ ਹੁੰਦਾ।
ਹੂੰ ਹੂੰ, ਅੱਛਾ ਜੀ।
ਏਕ ਹੀ ਐਸਾ, ਅਨੇਕ ਨਹੀਂ ਹੁੰਦੇ।
ਹੂੰ ਹੂੰ,
ਅਨੇਕ ਦਾ ਮਤਲਬ ਹੈ ਜਿਹੜਾ ਦੋ ਥਾਂ ਉਹ ਨਹੀਂ ਹੁੰਦਾ, ਜਿਹੜਾ ਸਾਬਤ ਹੈ ਉਹੀ ਇਹੋ ਜਿਹਾ ਹੁੰਦਾ। ਸਾਬਤ ਸੂਰਤ ਦਸਤਾਰ ਸਿਰਾ ਹੀ Nanak ਹੈ।
ਠੀਕ ਹੈ ਜੀ।
ਹੁਣ ਅੰਗਦ ਸਾਬਤ ਸੂਰਤ ਦਸਤਾਰ ਸਿਰਾ ਹੋ ਗਿਆ। ਜੇ ਆਪਾਂ ਗੁਰਚੇਲੇ ਰਹਿਦਾਸ ਦੇ ਅਰਥ ਲਾ ਲੈਂਦੇ, ਗੁਰਚੇਲਾ ਮੰਨ ਲੈਂਦੇ ਉੱਥੇ,
ਹੂੰ ਹੂੰ, ਹਾਂਜੀ।
ਤਾਂ ਅੰਗਦ ਆਪਣੇ ਆਪ ਨੂੰ ਤਾਂ Nanak ਕਹਿ ਰਿਹਾ, ਗੁਰਚੇਲਾ ਕਿਵੇਂ ਮੰਨ ਲਈਏ ਅਸੀਂ?
ਹੂੰ ਹੂੰ,
ਫਿਰ ਅੰਗਦ Nanak ਨਹੀਂ ਕਹਿ ਸਕਦੇ ਆਪਣੇ ਆਪ ਨੂੰ।
ਠੀਕ ਹੈ ਜੀ।
ਇੱਥੇ ਗੁਰਚੇਲਾ ਹੁੰਦਾ ਹੀ ਨਹੀਂ, ਇਹ ਤੋਂ ਸਾਬਤ ਇਹ ਹੈ।
ਹੂੰ ਹੂੰ,
ਇਸੇ ਕਰਕੇ ਗੁਰਚੇਲਾ ਚਿੱਤਰ ਮੰਨ ਲਿਆ ਸੀ ਮੈਂ।
ਅੱਛਾ ਜੀ,
ਗੁਰਮਤਿ ਗੁਰਚੇਲਾ ਨਹੀਂ ਹੁੰਦਾ, ਇੱਥੇ ਕੌਣ ਹੁੰਦੇ ਨੇ? ਭਾਈ ਹੁੰਦੇ ਨੇ। ਇੱਥੇ ਇੱਥੇ ਗੁਰਚੇਲਾ ਨਹੀਂ ਹੁੰਦਾ, ਭਾਈ ਹੁੰਦੇ ਨੇ।
ਠੀਕ ਹੈ।
ਮੇਰੇ ਹਰ ਪ੍ਰਭ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ।
ਵੀਰ, ਹਾਂਜੀ।
ਇਸ ਕਰਕੇ ਗੁਰੂ ਘਰ ਚ ਭਾਈ ਦੇ ਖੁਦਾ ਮਿਲੇ ਨੇ, ਜਿਹਦੇ ਨੂੰ ਵੀ ਮਿਲੇ ਨੇ।
ਠੀਕ ਹੈ ਜੀ।
ਭਾਈ ਦਾ ਖੁਦਾ ਬਰਾਬਰੀ ਦਾ ਹੁੰਦਾ। Guru Nanak ਨੇ ਭਾਈ ਮਰਦਾਨਾ,
ਹਾਂਜੀ।
ਸਮਝਿਆ ਨੀ?
ਠੀਕ ਹੈ ਜੀ। ਸੋ Nanak Nanak ਨੇ ਜਿਹੜੀ ਮਤਲਬ Nanak ਕਾਇਆ ਪਲਟ ਕਰ ਮਲ ਤਖਤ ਬੈਠਾ, ਸਹਿ ਡਾਲੀ ਕਿਉਂ ਆਇਆ ਅੱਖਰ ਨਾਲ?
ਭਾਈ ਗੁਰਦਾਸ ਸੈ ਡਾਲੀ, ਸੈ ਡਾਲੀ,
ਹਾਂਜੀ, ਸਹਿ ਡਾਲੀ।
ਉਸੇ ਡਾਲੀ ਤੇ ਬੈਠ ਗਿਆ ਜਿਹੜੀ ਦੇ ਜਿਹੜੀ ਇੱਕੋ ਡਾਲੀ ਤੇ।
ਅੱਛਾ ਜੀ।
ਉਹ ਕਹਿੰਦਾ ਇੱਕੋ ਡਾਲੀ ਹੈ ਨਾ, ਸ਼ਬਦ ਸ਼ਬਦ ਜਿਹੜਾ ਹੈ ਨਾ, ਸ਼ਬਦ ਉਸ ਇੱਕੋ ਹੀ ਸ਼ਬਦ, ਸ਼ਬਦ ਰੁੱਖ ਹੈ ਨਾ, ਸ਼ਬਦ ਨੂੰ ਬਿਰਛ ਮੰਨਿਆ ਹੋਇਆ।
ਹੂੰ ਹੂੰ ਹਾਂਜੀ। ਹਾਂ ਹਾਂ।
ਬਿਰਛੇ ਹੇਠ ਸਭ ਜਨਤ ਇਕੱਠੇ, ਕੋਈ
ਕੋ ਮਿੱਠੇ ਕੋ ਬੋਲਣ ਤੱਤੇ।
ਕੋਈ ਕੋਈ ਬੋਲਣ ਬਿਠੇ, ਬਿਰਛੇ ਹੇਠ ਸਭ
ਹਾਂਜੀ। ਬਿਰਸੇ ਹਾਂਜੀ। ਜੰਤ ਇਕੱਠੇ ਕੁਛ ਮਿੱਠੇ ਕੁਛ ਬੋਲਣ ਤੱਤੇ।
ਕੋਈ ਤੱਤੇ, ਕੋਈ ਬੋਲਣ ਬਿਠੇ।
ਹਾਂਜੀ।
ਜਿਹੜੇ ਬਿਠੇ ਨੇ ਇਹ ਉਹਦੇ ਉੱਤੇ ਬੈਠਾ, ਕਈ ਥੱਲੇ ਬੈਠੇ ਨੇ।
ਅੱਛਾ ਜੀ।
ਇਹ ਹੁਕਮ ਦੇ ਨਾਲ ਜੁੜਿਆ ਹੋਇਆ ਹੈ। ਜਿਹੜਾ ਸੈ ਡਾਲੀ ਤੇ ਜਿਹੜਾ ਬੈਠ ਗਿਆ ਹੁਕਮ ਦੇ ਨਾਲ ਜੁੜ ਗਿਆ, ਜਿਹੜਾ ਥੱਲੇ ਬੈਠਾ ਉਹ ਹੁਕਮ ਦੇ ਹੇਠ ਆਇਆ ਜੀ।
ਹੂੰ ਹੂੰ ਠੀਕ ਹੈ ਜੀ। ਪਰ ਇਹ ਜਿਹੜਾ ਆਪਾਂ ਕਹਿੰਦੇ Nanak ਐਡਜੈਕਟਿਵ ਹੈ, Nanak ਕਾਇਆ ਪਲਟ ਕਰ, ਵੀ Nanak ਨੇ ਕਿਹੜੀ ਕਾਇਆ ਪਲਟੀ ਹੈ?
ਹਾਂ, ਸਰੀਰ ਬਾਹਰਲਾ ਛੱਡਤਾ,
ਅੱਛਾ ਜੀ।
ਕਾਇਆ ਪਲਟੀ ਗਈ, ਨਾ ਚਿੱਤ ਰਿਹਾ ਨਾ ਮਨ ਰਿਹਾ,
ਅੱਛਾ ਜੀ।
ਚਿੱਤ ਚਿੱਤ ਨਹੀਂ ਰਿਹਾ, ਮਨ ਮਨ ਨਹੀਂ ਰਿਹਾ,
ਹੂੰ ਹੂੰ
ਹੁਣ ਇੱਕ ਹੋ ਗਿਆ।
ਠੀਕ ਹੈ ਜੀ।
ਜਦ ਇੱਕ ਹੁੰਦਾ ਤਾਂ ਇੱਕ ਹੋ ਕੇ ਉੱਗਦਾ, ਫਿਰ ਨਿਰੰਕਾਰ ਹੋ ਜਾਂਦਾ।
ਅੱਛਾ ਜੀ।
ਉਹਦਾ ਨਾਮ ਨਾਮ ਤੇਰਾ ਨਿਰੰਕਾਰ ਹੈ, ਫਿਰ ਇਹਦਾ ਨਾਮ ਨਿਰੰਕਾਰ ਹੈ।
ਨਿਰੰਕਾਰ। ਠੀਕ ਹੈ ਜੀ।
ਇਹ ਹੈ ਸੱਚਖੰਡ ਵਸੇ ਨਿਰੰਕਾਰ, ਇਹ ਸੱਚਖੰਡ ਦਾ ਵਾਸੀ ਹੋ ਗਿਆ। ਇਹ ਜਾਂ ਨਿਰੰਕਾਰ ਹੈ, ਇੱਕੋ ਹੀ ਹੈ।
ਠੀਕ ਹੈ ਜੀ।
ਇੱਥੇ ਆ ਕੇ Nanak ਹੋਊਗਾ, ਸਾਰੇ Nanak ਨੇ, ਸਾਰੇ ਨਿਰੰਕਾਰ ਦੇ।
ਠੀਕ ਹੈ ਜੀ। ਦਰ
Nanak ਕਹਿੰਦੇ ਵੀ ਕਾਇਆ, ਜਿਹੜਾ ਕਾਇਆ ਪਲਟ ਗਿਆ Nanak ਹੈ ਸਭ। ਇਸ ਕਰਕੇ ਤੀਜਾ ਵੀ Nanak ਹੈ, ਚੌਥਾ ਵੀ Nanak ਹੈ। ਜਿਹਨੇ ਕਾਇਆ ਪਲਟ ਲਈ ਉਹ Nanak ਹੈ। ਉਹ ਐਸਾ ਨਹੀਂ ਰਿਹਾ ਜੈਸਾ ਪਹਿਲੇ ਥਾ।
ਨਾ ਕਾ। ਅੱਛਾ ਜੀ, ਕਾਇਆ ਪਲਟਣ ਦਾ ਮਤਲਬ ਹੈ ਮਨ ਚਿੱਤ ਇੱਕ ਹੋ ਗਿਆ ਹੈ ਜੀ।
ਇੱਕ ਹੋ ਕੇ ਬਿਰਛ ਵੀ ਹੋ ਗਿਆ ਨਾ, ਬੀਜ ਤੋਂ ਬਿਰਛ ਹੋ ਗਿਆ, ਇੱਕ ਹੋਏ ਤਾਂ ਉੱਗਵੇ,
ਠੀਕ ਹੈ ਜੀ।
ਉੱਗਿਆ ਆ।
ਠੀਕ ਹੈ ਜੀ।
ਜਦ ਉੱਗਿਆ ਬੀਜ ਤੋਂ ਬਿਰਛ ਹੋ ਗਿਆ, ਕਾਇਆ ਪਲਟੀ ਨਹੀਂ ਨਾ ਪਲਟੀ ਗਈ।
ਹਾਂਜੀ।
ਬੀਜ ਬੀਜ ਹੋਰ ਚੀਜ਼ ਹੈ, ਬਿਰਛ ਹੋਰ ਚੀਜ਼ ਹੈ।
ਹਾਂਜੀ।
ਬੀਜ ਕਿੱਥੇ ਗਿਆ?
ਹੂੰ ਹੂੰ
ਬੀਜ ਤਾਂ ਰਿਹਾ ਨਾ ਫਿਰ।
ਠੀਕ ਹੈ ਜੀ।
ਜਦ ਜਲ ਪਦਾਰਥ ਮਿਲਦਾ, ਬੀਜ ਨਹੀਂ ਰਹਿੰਦਾ, ਫਿਰ ਫਿਰ ਬਿਰਛ ਬਣ ਜਾਂਦਾ।
ਠੀਕ।
ਬੀਜ ਨੂੰ ਦੀਂਹਦਾ ਨਹੀਂ, ਬੀਜ ਨੂੰ ਸੁਣਦਾ ਨਹੀਂ, ਉਹ ਦੀਂਹਦਾ ਵੀ ਸੁਣਦਾ ਵੀ। ਅਸਲ ਦੇ ਵਿੱਚ ਬਿਰਛ ਬਣੇ ਤੋਂ ਬਿਨਾਂ ਬਿਨਾਂ ਕੰਨਾਂ ਤੇ ਸੁਣਨ ਵਾਲੀ ਚੀਜ਼ ਸੁਣਦੀ ਨਹੀਂ, ਬਿਨਾਂ ਕੰਨਾਂ ਤੋਂ ਦੇਖਣ, ਬਿਨਾਂ ਅੱਖਾਂ ਤੋਂ ਦੇਖਣ ਵਾਲੀ ਦਿਖਦੀ ਨਹੀਂ।
ਠੀਕ ਹੈ ਜੀ।
ਬਿਨਾਂ ਪੈਰਾਂ ਤੋਂ ਚੱਲਦਾ ਫਿਰ ਉੱਤੇ ਨੂੰ ਚੱਲਦਾ ਨਾ, ਪਤਾ ਨਾ ਬਿਰਛ ਚੱਲ ਪਾਸੇ ਨੂੰ।
ਹਾਂਜੀ।
ਪੈਰ ਕਿੱਥੇ ਨੇ ਉਹਦੇ ਫਿਰ? ਪੈਰਾਂ ਬਾਝੋਂ ਚੱਲਣਾ,
ਹਾਂਜੀ।
ਫਿਰ ਹੱਥ ਹੀ ਕਰਨਾ, ਹੱਥ ਹੈ ਨਹੀਂ।
ਹਾਂਜੀ।
ਕਰ ਰਿਹਾ ਸ਼ੌਕ ਕਰ ਰਿਹਾ ਸਭ ਨੂੰ, ਪੜ੍ਹਦੇ ਰਿਹਾ,
ਠੀਕ ਹੈ ਜੀ। ਠੀਕ ਹੈ ਜੀ।
ਕੁਛ ਕਰ ਵੀ ਰਿਹਾ ਪਬਲਿਕ ਵਾਸਤੇ ਵਿੱਚ।
ਹਾਂਜੀ ਹਾਂਜੀ। ਦਰ ਸੇਵੇ ਉਮਤ ਖੜੀ ਮੁਸ਼ਕਲ ਹੋਈ ਜੁਗਾਲੀ।
ਤਾਂ ਸੇ ਉਮਤ ਖੜੀ, ਸੰਗਤ ਹੈ ਦਰ ਤੇ ਖੜੀ ਆਉਂਦੀ ਹੈ।
ਅੱਛਾ ਜੀ।
ਸੰਗਤ ਕੀ ਹੈ? ਬਸ ਕੱਲੇ ਜਿਵੇਂ ਬਸ ਕੱਲਾ ਹੁੰਦਾ ਨਾ, ਉਹਦੇ ਜੰਗਾਲ ਲਾਉਂਦੇ ਨੇ, ਐ ਉਹਨਾਂ ਦੀ ਜੰਗਾਲ ਲੈਂਦੀ ਰਹਿੰਦੀ ਹੈ।
ਅੱਛਾ।
ਸ਼ਬਦ ਐ ਚੱਲਦਾ ਤੇ ਘੜੀ ਹੈ ਸੁਰਤ ਮਤ ਮਨ ਬੁੱਧ, ਲੋਕਾਂ ਦੀ ਸੁਰਤ ਮਤ ਮਨ ਬੁੱਧ ਘੜੀ ਜਾਂਦੀ ਹੈ ਸ਼ਬਦ ਨਾਲ।
ਉਮਤ ਹੁੰਦੀ ਸੰਗਤ, ਉਮਤ ਕਿਹਨੂੰ ਕਹਿੰਦੇ ਆ?
ਕੱਲਾ ਹੁੰਦਾ ਸੰਗਤ ਨੂੰ ਕਹਿੰਦੇ, ਸੰਗਤ ਨੂੰ ਉਮਤ ਕਹਿੰਦੇ ਨੇ ਮੁਸਲਮਾਨੀ ਭਾਸ਼ਾ 'ਚ।
ਅੱਛਾ ਜੀ। ਅੱਛਾ ਜੀ।
ਉਹ ਉਮਤ ਬੋਲ ਰਿਹਾ ਨਾ, ਮੁਸਲਮਾਨ ਹੈ ਨਾ ਉਹ,
ਅੱਛਾ ਜੀ।
ਉਹ ਉਮਤ ਕਹਿੰਦੇ ਨੇ।
ਹਾਂ ਹਾਂ।
ਜਿਹੜੇ ਜਾਂਦੇ ਨੇ ਨਾ ਸੰਗਤ ਜਿਵੇਂ ਜਾਂਦੀ ਹੈ ਇਹਨਾਂ ਦੇ ਪੀਰਾਂ ਕੋਲ, ਉਹ ਉਮਤ ਕਹਿੰਦੇ ਨੇ, ਆਪਾਂ ਸੰਗਤ ਕਹਿੰਦੇ ਹਾਂ।
ਠੀਕ ਹੈ ਜੀ। ਅੱਛਾ ਜੀ।
ਦਰ ਦੇ ਉੱਤੇ ਸੰਗਤ ਆਉਂਦੀ ਹੈ
ਹਾਂਜੀ।
ਤਾਂ ਉਹ ਸੇਵੇ ਕੀ ਵਿਚਾਰ ਕਰਦੀ ਹੈ ਸ਼ਬਦ ਨੂੰ, ਸ਼ਬਦ ਉਹਦਾ ਸੁਣਦੀ ਹੈ ਤੇ ਉੱਤੇ ਵਿਚਾਰ ਕਰਦੀ ਹੈ, ਉਹਨਾਂ ਦੀ ਗਿਆਨ ਲੈਂਦਾ,
ਠੀਕ ਹੈ ਜੀ।
ਉਹਨਾਂ ਦੀ ਮੈਲ ਲੈਂਦੀ ਹੈ।
ਠੀਕ ਹੈ। ਜਿਵੇਂ ਮਸਕੱਲਾ ਕੋਈ ਪੱਥਰ ਹੁੰਦਾ?
ਨਹੀਂ ਨਹੀਂ, ਮਸਕੱਲਾ ਇੱਕ ਹੁੰਦਾ ਉਹਦਾ ਰੇਤੀ ਦਾ ਬਣਿਆ ਹੁੰਦਾ, ਉਹ ਜਿਵੇਂ ਚਾਕੂ ਵਾਂਗੂ ਹੁੰਦਾ, ਖੁਰਚ ਕੇ ਲਾਉਂਦੇ ਨੇ ਉਹਦੇ ਨਾਲ,
ਅੱਛਾ ਜੀ।
ਜਿਵੇਂ ਦਾਤੇ ਦਾਤੀ ਦੇ ਦੰਦੇ ਕੱਢਣ ਵਾਲਾ ਹੁੰਦਾ ਨਾ ਉਹ
ਹਾਂਜੀ।
ਐ ਜਾਂ ਤਿੱਖੀ ਧਾਰ ਜਿਹੀ ਬਣਾ ਲੈਂਦੇ ਰੇਤੀ ਦੀ, ਉਹ ਐ ਖੁਰਚ ਖੁਰਚ ਕੇ ਉਹਦੀ ਉਹ ਲਾ ਦਿੰਦੇ ਨੇ ਜੰਗ।
ਅੱਛਾ। ਹਾਂ ਹਾਂ। ਕਿਸੇ ਵੀ ਭਾ ਕਿਸੇ ਵੀ ਭਾਂਡੇ ਤੋਂ ਜਾਂ ਹਥਿਆਰ ਤੋਂ, ਕਿਵੇਂ ਵੀ?
ਜਿਹੜੀ ਜੰਗ ਲਾਉਣੀ ਹੋਵੇ, ਹਾਂ ਜਿਹੜੇ ਹੋਰ ਕਈ ਕੁਝ ਵੀ ਚੀਜ਼ ਹੋਵੇ, ਜਿਵੇਂ ਕਿਰਪਾਨ ਹੈ, ਕਿਰਪਾਨਾਂ ਤੇ ਜੰਗ ਲੱਗ ਜਾਂਦੀ ਸੀ ਨਾ, ਬੱਚੇ ਕਿਰਪਾਨਾਂ ਨੂੰ ਜੰਗ ਲੱਗ ਜਾਂਦੀ ਹੈ, ਹਥਿਆਰਾਂ ਨੂੰ,
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਹ ਫਿਰ ਉਹਦੇ ਨਾਲ ਖੁਰਚ ਕੇ ਜੰਗ ਲਾ ਦਿੰਦੇ ਨੇ।
ਠੀਕ ਹੈ ਜੀ।
ਫਿਰ ਉਹ ਰੇਤੇ ਨਾਲ, ਰੇਗਮਾਲ ਨਾਲ, ਪਹਿਲਾਂ ਤਾਂ ਮੋਟੀ ਮੋਟੀ ਉਹਦੇ ਨਾਲ ਲਾਉਂਦੇ ਨੇ, ਫਿਰ ਰੇਗਮਾਲ ਨਾਲ ਲਾ ਦਿੰਦੇ ਨੇ, ਫਿਰ ਉਹਨੂੰ ਰੇਤੇ ਨਾਲ
ਠੀਕ ਹੈ।
ਕਈ ਤਰ੍ਹਾਂ ਨਾਲ ਫਿਰ ਉਹਨੂੰ ਚਮਕਾਉਂਦੇ ਨੇ।
ਅੱਛਾ ਜੀ।
ਹਾਂਜੀ,
ਦਰ ਦਰਵੇਸ਼ ਖਸਮ ਦੇ ਨਾਏ ਸੱਚੈ ਬਾਣੀ ਲਾਲੀ।
ਦਰ ਦਰਵੇਸ਼ ਖਸਮ ਦੇ ਜਿਹੜੇ ਦਰਵੇਸ਼ ਹੁੰਦੇ ਨੇ, ਉਹ ਤਾਂ ਖਸਮ ਦੇ ਦਰ ਤੇ ਹੁੰਦੇ ਨੇ, ਖੜੇ ਰਹਿੰਦੇ ਨੇ, ਉਹ ਬਾਹਰ ਨਹੀਂ ਹੁੰਦੇ ਕਿਤੇ।
ਅੱਛਾ ਜੀ।
ਜਿਹੜੇ ਦਰਵੇਸ਼ ਨੇ, ਉਹ ਉਹਦੇ ਦਰ ਤੇ ਖੜੇ ਨੇ, ਤਾਂ ਹੀ ਦਰਵੇਸ਼ ਨੇ। ਦਰ ਦੇ ਵਿੱਚ ਵੇਸ ਹੈ ਉਹਨਾਂ ਦਾ, ਅੰਦਰ ਨੇ ਉਹ ਦਰ ਦੇ।
ਅੱਛਾ ਜੀ।
ਐਸਾ ਵੇਸ ਹੈ ਜਿਹੜਾ ਉਹ ਸੱਚਖੰਡ ਦੇ ਵਿੱਚ ਜਾਣ ਵਾਲਾ, ਉਹਦੇ ਦਰ 'ਚ ਆ ਸਰੀਰ ਵਾਲਾ ਵੇਸ ਨਹੀਂ ਹੁੰਦਾ ਉਹਨਾਂ ਦਾ, ਜਾਂ ਭੇਖ ਨਹੀਂ ਹੁੰਦਾ ਸਰੀਰ ਤੋਂ। ਸੱਚਖੰਡ ਜਿਹੜਾ ਵੇਸ ਜਾ ਸਕਦਾ, ਉਹ ਹੁੰਦਾ ਉਹਨਾਂ ਦਾ।
ਅੱਛਾ ਜੀ।
ਨਿਰਾਕਾਰੀ ਵੇਸ ਹੁੰਦਾ ਉਹਨਾਂ ਦਾ, ਕਹਿਣ ਦਾ ਮਤਲਬ ਇਹ ਹੈ ਉਹਦਾ।
ਅੱਛਾ ਜੀ, ਦਰ ਦਰਵੇਸ਼।
ਨਿਰੰਕਾਰ ਦੇ ਦੇਸ਼ 'ਚ, ਨਿਰੰਕਾਰ ਦੇ ਦੇਸ਼ ਜਾਣ ਵਾਸਤੇ ਨਿਰਾਕਾਰ ਹੋਣਾ ਪੈਂਦਾ।
ਅੱਛਾ ਜੀ। ਨਾਏ ਨਾਏ ਸੱਚੇ ਬਾਣੀ ਲਾਲੀ ਦਾ ਕੀ ਮਤਲਬ ਜੀ?
ਆ ਸਰੀਰ ਛੱਡਣਾ ਪੈਂਦਾ। ਹਾਂਜੀ, ਹਾਂ, ਨਾ ਉਹ ਜਿਹੜਾ ਹੈਗਾ ਉਹ ਸੱਚ ਦਾ, ਉਹ ਸੱਚਾ ਨਾ ਹੁੰਦਾ ਉੱਥੇ।
ਅੱਛਾ ਜੀ। ਅੱਛਾ ਜੀ।
ਬਾਣੀ ਸੱਚੀ ਹੁੰਦੀ ਆ ਉੱਥੇ,
ਅੱਛਾ ਜੀ।
ਤੁਹਾਨੂੰ ਮਿਲਦੀ ਹੈ ਤੇ ਲਾਲੀ ਚੜ੍ਹਦੀ ਆ ਉਹਦੀ, ਲਾਲੀ ਮੇਰੇ ਲਾਲ ਕੀ।
ਅੱਛਾ ਜੀ।
ਰੰਗ ਬਦਲਦਾ ਨਾ, ਜਗਾਲੀ ਜਾਨ ਲੈ ਕੇ ਰੰਗ ਬਦਲਦਾ ਨਾ ਉਹਦਾ, ਫਿਰ ਨਾਮ ਦਾ ਰੰਗ ਚੜ੍ਹਦਾ, ਜਗਾਲ ਲਹਿ ਜਾਂਦੀ ਹੈ।
ਅੱਛਾ ਜੀ। ਹੂੰ ਹੂੰ।
ਜਿਹੜਾ ਮਨ ਨੂੰ ਹੈ ਨਾ, ਜਨਮ ਜਨਮ ਕੀ ਇਸ ਮਨ ਕੋ ਮਨ ਲਾਗੀ ਕਾਲਾ ਹੋਇਆ ਸਿਆਹ,
ਠੀਕ ਹੈ ਜੀ।
ਉਹ ਕਾਲ ਤੋਂ ਉਤਰ ਜਾਂਦੀ ਹੈ। ਤੇ ਸਾਬੂਨ ਲਈਏ ਧੋਏ ਭਰੀਏ ਮਤ ਪਾਪਾਂ ਕੇ ਸੰਗੋ, ਧੋਪੇ ਨਾਮਾਂ ਕੇ ਰੰਗ।
ਠੀਕ ਹੈ ਜੀ।
ਉੱਥੇ ਉਹ ਮੈਲ ਲਹਿੰਦੀ ਹੈ ਸੰਗਤ ਦੀ, ਨਾਮ ਕੇ ਰੰਗ ਕਿਹਾ ਹੋਇਆ,
ਠੀਕ ਹੈ। ਤੇ ਬਾਣੀ ਅੱਖਰ
ਨਾਮ ਦੇ ਰੰਗ ਨਾਲ
ਜਿਹੜੀ ਬਾਣੀ ਹੈ, ਇਹ ਪੱਕੀ ਬਾਣੀ ਇੱਥੇ ਹੈ ਨਾ ਜੀ?
ਹਾਂ ਹਾਂ ਪੱਕੀ ਉਹ Gurbani.
ਨਾ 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 ਸੱਚੈ ਬਾਣੀ ਲਾਲੀ, ਫਿਰ ਇਹ ਤਾਂ Gurbani ਨਾ ਹੋਈ, ਫਿਰ ਇਹ ਤਾਂ ਪੱਕੀ ਬਾਣੀ ਹੋਈ ਜਿਹੜੀ ਉਹ ਹੈ ਬਾਣੀ Guru.
ਉਹ ਗੱਲ ਹਾਂ ਨਹੀਂ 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 ਨਹੀਂ, ਸੰਗਤ ਨੂੰ ਥੋੜੀ ਸੁਣਦੀ ਹੈ,
ਅੱਛਾ ਜੀ। ਹਾਂ ਹਾਂ।
ਆਪਣੀ ਬਾਣੀ ਨੂੰ ਵੀ ਸੱਚੀ ਬਾਣੀ ਕਹਿੰਦੇ ਆ ਨਾ Gurbani ਨੂੰ।
ਠੀਕ ਹੈ ਜੀ।
ਸਤਿਗੁਰੂ ਬਾਝੋਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ।
ਹੂੰ ਹੂੰ।
ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਰੱਖ ਬਖਾਣੀ।
ਹੂੰ ਹੂੰ।
ਉਹ ਕੱਚਿਆਂ ਦੀ ਆਖੀ ਹੋਈ ਹੈ, ਕੱਚੇ ਹੀ ਕਹਿੰਦੇ ਨੇ, ਕੱਚੇ ਹੀ ਸੁਣਦੇ ਨੇ। ਜਿਹੜੀ ਪੱਕਿਆਂ ਦੀ ਗਾਈ ਹੈ, ਪੱਕੇ ਸੁਣਦੇ ਨੇ, ਉਹ ਪੱਕੀ ਬਾਣੀ ਹੈ।
ਠੀਕ ਹੈ ਜੀ।
ਇਹ Gurbani ਜਿਹੜੀ ਹੈ, ਇਹ ਸੱਚੀ ਬਾਣੀ ਕਿਹਾ, ਉਹ ਕੱਚੀ ਹੈ, ਕੱਚੀ ਮਾਇਆ ਦੇ ਵਿੱਚ ਹੈ ਜਿਹੜੀ।
ਠੀਕ ਹੈ ਜੀ।
ਉਹ ਉਹ ਕੱਲੀ ਬਾਣੀ, ਉਹਦੇ ਨੂੰ ਸੱਚੀ ਬਾਣੀ ਨਹੀਂ ਲੱਗਿਆ ਹੋਇਆ।
ਪਰ ਇੱਥੇ ਵੀ ਬਾਣੀ ਤਾਂ ਕੱਲਾ ਵਰਡ ਹੀ ਹੈ ਨਾ, ਨਾ ਇਹ ਸੱਚਾ ਹੈਗਾ, ਬਾਣੀ ਅਲੱਗ ਹੈ, ਬਾਣੀ ਲਾਲੀ, ਬਾਣੀ ਦੀ ਲਾਲੀ ਚੱਲ ਰਹੀ ਹੈ।
ਹਾਂ, ਲਾਲੀ ਤਾਂ ਉਸੇ ਬਾਣੀ ਦੀ ਚੜ੍ਹਨੀ ਹੈ, ਸ਼ਬਦਾਂ ਵਿੱਚ ਉਸੇ ਦਾ ਰੰਗ ਹੈ।
ਠੀਕ ਹੈ ਜੀ। ਅੱਛਾ ਜੀ।
ਸ਼ਬਦ ਰੰਗ ਤਾਂ ਉਸੇ ਦਾ ਹੀ ਹੈ, ਉਹ ਤਾਂ ਉਹੀ ਮਿਲਣਾ ਜਿਹੜਾ ਦੁੱਧ ਹੀ ਪਾਇਆ।
ਠੀਕ ਹੈ ਜੀ।
ਜਿਹੜੇ ਦੁੱਧ ਦਾ, ਜਿਹੜੇ ਮੱਖਣ ਦਾ ਦੁੱਧ ਬਣਾਇਆ, ਵਿੱਚੋਂ ਪ੍ਰਾਪਤ ਤਾਂ ਉਹੀ ਹੋਣਾ।
ਹਾਂਜੀ।
ਜਿਹੜੇ ਵੀ ਏਰੀਏ 'ਚੋਂ ਹਵਾ ਉੱਠੀ ਹੈ, ਧੂੜ ਉੱਠੀ ਹੈ, ਜਿੱਥੇ ਆ ਕੇ ਹਨੇਰੀ ਲੰਘ ਗਈ, ਉਹ ਜਿਹੋ ਜਿਹਾ ਮਿੱਟੀ ਦਾ ਰੰਗ ਸੀ, ਉਹ ਜਿਹੀ ਧੂੜ ਡਿੱਗੂ ਆ ਕੇ।
ਠੀਕ ਹੈ ਜੀ।
ਹਾਂ, ਇਹ ਸੱਚਖੰਡ ਤੋਂ ਜਿਹੜੀ ਧੂੜ ਆਈ ਹੈ, ਉੱਥੇ ਦਾ ਹੀ ਹੈ ਸੌਦਾ ਪਾਊਡਰ।
ਅੱਛਾ ਜੀ, ਅੱਛਾ ਜੀ, ਬਲ
ਕੋਈ ਆ ਨਹੀਂ ਜੰਮਣੀ ਹੈ ਗਿਆਨ ਦੀ ਧੂੜ। ਦੇਖੋ ਭਾਈ, ਗਿਆਨ ਕੀ ਹੈ ਯਾਰ, ਜਿਹੋ ਜਿਹਾ ਗਿਆਨ ਹੋਈ ਧੂੜ।
ਠੀਕ ਹੈ ਜੀ।